ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਜਿਹੜਾ ਕਾਲੇ ਪਾਣੀਆਂ ਦਾ ਮੋਰਚਾ ਚੱਲ ਰਿਹਾ ਅੱਜ ਕੱਲ੍ਹ ਪੰਜਾਬ ਦੇ ਵਿੱਚ, ਬੜੀ ਇਹਦੀ ਜਿਹੜੀ ਚਰਚਾ ਹੋ ਰਹੀ ਹੈ, ਕਾਲੇ ਪਾਣੀਆਂ ਦਾ ਸਿੱਧਾ ਸਿੱਧਾ ਸੰਬੰਧ ਕਿਸਾਨਾਂ ਦੇ ਨਾਲ ਵੀ ਹੈ, ਤੇ ਕੀ ਤੁਸੀਂ ਇਸ ਮੋਰਚੇ ਦਾ ਸਮਰਥਨ ਕਰੋਗੇ?
ਦੇਖੋ ਜੀ, ਪਹਿਲਾਂ ਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ ਵਿੱਚ ਸੁਣ ਰਹੀਆਂ ਸੰਗਤਾਂ, ਸਾਰਿਆਂ ਨੂੰ ਦਾਸ ਸੁਖਜਿੰਦਰ ਸਿੰਘ ਖੋਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਨਾ ਤਾਂ ਕੋਈ ਕਿਸਾਨ ਵਾਸਤੇ ਨੀਤੀ ਆ, ਨਾ ਕੋਈ ਪਾਣੀਆਂ ਬਾਬਤ ਨੀਤੀ ਆ।
ਹਾਂਜੀ
ਜਿਹੜੇ ਸਾਡੇ ਦਰਿਆ ਸੀ, ਜਿੱਥੇ ਅਸੀਂ ਇਹਨਾਂ ਦੇ ਵਿੱਚੋਂ ਬੁੱਕ ਭਰ ਕੇ ਪਾਣੀ ਪੀਂਦੇ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਜੇ ਸਾਡੀ ਔਰ ਔਨ ਸਿਵਲਾਈਜੇਸ਼ਨ, ਜੇ ਮੈਂ ਪੁਰਾਣੀ ਸਾਡੀ ਜਿਹੜੀ ਸਭਿਅਤਾ ਸੀ, ਸਾਡੇ ਜਿਹੜੇ ਬਜ਼ੁਰਗ ਸੀ, ਸਾਡੀਆਂ ਮਾਤਾ ਸੀ, ਅਸੀਂ ਵੀ ਜਦੋਂ ਨਹਿਰਾਂ ਦੇ ਵਿੱਚ ਨਹਾਉਂਦੇ ਸੀ, ਪਸ਼ੂ ਨਹਾਉਂਦੇ ਸੀ, ਅਸੀਂ ਪਾਣੀ ਬੁੱਕਾਂ ਨਾਲ ਹੀ ਪੀ ਲੈਂਦੇ ਸੀ, ਚਾਹ ਪਾਣੀ ਵੀ ਬਣਾਉਂਦੇ ਸੀ ਔਰ ਘਰੇ ਵੀ ਲਿਆਉਂਦੇ ਸੀ ਵੀ ਦਾਲ ਬਣਾਵਾਂਗੇ ਇਹਦੀ ਵਧੀਆ ਚੰਗੀ ਬਣਦੀ ਆ, ਔਰ ਮਹੱਤਤਾ ਸੀ ਨਹਿਰ ਦੇ ਪਾਣੀਆਂ ਦੀ, ਦਰਿਆਵਾਂ ਦੇ ਪਾਣੀਆਂ ਦੀ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂ ਠੀਕ, ਬਿਲਕੁਲ ਜੀ।
ਅੱਜ ਜੇ ਦੇਖਿਆ ਜਾਵੇ, ਜਿਹੜਾ ਪਾਣੀ ਪੋਲੂਟ ਹੋਇਆ, ਕੁਛ ਤਾਂ ਇਹ ਇੰਡਸਟਰੀਆਂ ਨੇ ਕਰਤਾ, ਕੁਛ ਜਿਹੜਾ ਸ਼ਹਿਰਾਂ ਦਾ ਗੰਦੇ ਨਾਲੇ, ਜਿਵੇਂ ਬੁੱਢਾ ਨਾਲਾ ਲੁਧਿਆਣੇ ਵਾਲਾ, ਉਹ ਜਿਹੜਾ ਸਾਰਾ ਪਾਣੀ ਉੱਥੇ ਪੈਂਦਾ ਸਤਲੁਜ ਦੇ ਵਿੱਚ, ਤੇ ਉਹ ਪਾਣੀ ਇਕੱਲਾ ਉੱਥੇ ਜਿਹੜਾ ਪੋਲੂਟ ਨਹੀਂ ਕਰ ਰਿਹਾ ਹਵਾ ਪਾਣੀ ਨੂੰ, ਉਹ ਤਕਰੀਬਨ ਜਿਹੜਾ ਹਬੋਰ ਇੱਕ ਕਿੰਨੂ ਦੀ ਹੱਬ ਆ।
ਹੂੰ ਹੂੰ ਹਾਂਜੀ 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 ਹੂੰ, ਹਾਂਜੀ।
ਪਿਛਲੇ ਸਾਲ ਅਸੀਂ ਸਰਵਸਾ ਸਰਵਾ ਕਰਾਇਆ ਸੀ ਮਹਾਰਾਜ ਤੋਂ, ਕਿੰਨੂ ਨੂੰ ਫਲ ਲੱਗਣੋਂ ਹਟ ਗਿਆ, ਡਿੱਗ ਪੈਂਦਾ, ਤੇ ਉਹਨਾਂ ਨੇ ਦੱਸਿਆ ਸੀ ਵੀ ਪਾਣੀ ਹੁਣ ਇਹ ਬਿਲਕੁਲ ਮਾੜਾ ਹੋ ਚੁੱਕਾ, ਇਹ ਜਿਹੜੀ ਧਰਤੀ ਤੁਹਾਡੀ ਕਿਸੇ ਦਿਨ ਨੂੰ ਬੰਜਰ ਬਣ ਸਕਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਇਸ ਬਾਬਤ ਅੱਜ ਦੀ ਲੜਾਈ ਨਹੀਂ, ਇਹ ਤਾਂ ਲੂੰਬਾ ਸਾਹਿਬ ਤੁਸੀਂ ਹੁਣ ਤਾਂ ਤਹੱਈਆ ਕਰ ਲਿਆ ਵੀ ਚਲੋ ਸਾਡੀ ਸਾਡੀਆਂ ਤਾਂ ਜਥੇਬੰਦੀਆਂ, ਅਸੀਂ ਤਾਂ ਲੜਾਈਆਂ ਲੜੀ ਜਾਂਦੇ ਹਾਂ, ਕਿਉਂਕਿ ਪਹਿਲਾਂ ਮੋਦੀ ਸਰਕਾਰ ਨੇ, ਅਸੀਂ ਜਾਗੇ ਨਹੀਂ ਸੀ, ਸਾਨੂੰ ਜਗਾਇਆ ਜਦੋਂ ਤਿੰਨ ਕਾਨੂੰਨ ਕਾਲੇ ਕਾਨੂੰਨ ਆਏ ਨੇ, ਤੇ ਉਦੋਂ ਸਾਰਾ ਮੁਲਕ ਜਾਗ ਪਿਆ, ਅਵਾਮ ਪੂਰਾ ਉਹ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਉੱਠਿਆ।
ਹਾਂਜੀ। ਬਿਲਕੁਲ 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 ਜੀ।
ਤੇ ਉਸ ਤੋਂ ਬਾਅਦ ਅੱਜ ਵੀ ਸਾਡੇ ਜਿਹੜੇ ਸੰਘਰਸ਼ ਨੇ ਉਹ ਕਿਸਾਨੀ ਲਈ, ਸਮਾਜ ਲਈ, ਛੋਟੇ ਦੁਕਾਨਦਾਰਾਂ ਲਈ ਤੇ ਮਜ਼ਦੂਰਾਂ ਲਈ ਜਿਹੜਾ ਅਸੀਂ ਉਹ ਸੰਘਰਸ਼ ਵਿੱਢਿਆ ਹੋਇਆ ਅੱਜ ਵੀ ਸਾਡਾ ਬਚਾਉਣ ਬਾਬਤ।
ਠੀਕ ਹੈ ਠੀਕ ਹੈ ਜੀ।
ਤੇ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਇਹ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਗੱਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਮਾਰ ਲੈਂਦੇ ਨੇ ਅਫਸਰ, ਪਰ ਬਾਈ ਉੱਥੇ ਕੋਈ ਜਾਂਦਾ ਨਹੀਂ ਖੇਤਾਂ 'ਚ।
ਹੂੰ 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 ਬਿਲਕੁਲ।
ਜੇ ਨਰਮਾ ਲੋਕਾਂ ਦਾ ਹੋਇਆ ਖਤਮ ਤੇ ਉਹ ਬੀਜ ਦੀ ਬਦੌਲਤ ਹੋਇਆ, ਜਿਹੜਾ ਡੁਪਲੀਕੇਟ ਬੀਟੀ ਕਾਟਨ ਬੀਜ ਸੀ ਤੇ ਡੁਪਲੀਕੇਟ ਜਿਹੜੀਆਂ ਮਤਲਬ ਦਵਾਈਆਂ ਸੀ, ਕੀਟਨਾਸ਼ਕ, ਸਾਡੀਆਂ ਦਵਾਈਆਂ ਨੇ ਸਾਡਾ ਬੇੜਾ ਗਰਕ ਕਰਤਾ।
ਬੀਟੀ ਕਾਟਨ, ਹਾਂਜੀ। ਠੀਕ ਹੈ ਜੀ।
ਜਦੋਂ ਅਸੀਂ ਦਵਾਈਆਂ ਨਹੀਂ ਛਿੜਕਦੇ ਸੀ ਤੇ ਸਾਡਾ ਨਰਮਾ ਕਿਸੇ ਦਿਨ, ਮੈਂ ਆਪ ਖੁਦ ਖੇਤੀ ਕਰਦਾ, ਔਰ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਕੁਇੰਟਲ ਨਰਮਾ ਬਿਨਾਂ ਸਪਰੇਆਂ ਤੋਂ ਚੁਣਦੇ ਰਹੇ ਅੱਜ ਤੋਂ ਤੀਹ ਸਾਲ ਪਿੱਛੇ।
ਹਾਂਜੀ। ਠੀਕ ਹੈ। ਅੱਛਾ ਜੀ।
ਤੇ ਅੱਜ ਜਿਹੜਾ ਨਰਮਾ ਉਹ ਸਾਡਾ ਜਦੋਂ ਉਗਦਾ ਉਹਦੀ ਚਿੱਟਾ ਤੇਲਾ, ਗੁਲਾਬੀ ਸੁੰਡੀ ਆ, ਮਤਲਬ ਪ੍ਰੋਗਰੈਸ ਹੀ ਨਹੀਂ ਕਰਦਾ ਉੱਥੇ ਹੀ ਉਹ, ਮਤਲਬ ਸਾਨੂੰ ਉਹ ਵਾਹੁਣਾ ਪੈਂਦਾ।
ਹੂੰ ਜਿਹੜੇ ਤੁਹਾਡੇ ਕਹਿਣ ਤੋਂ ਭਾਵ ਵੀ ਇਹਨਾਂ ਕਾਲੇ ਪਾਣੀਆਂ ਦਾ ਫਸਲਾਂ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਔਰ ਕਿਸਾਨ ਉਹਦੇ ਨਾਲ ਹੋਰ ਜ਼ਿਆਦਾ ਜਾਣੇ ਦੀ ਕਹਿ ਲਓ।
ਦੇਖੋ ਜੀ, ਕਿਸਾਨ ਦੀ ਇੱਕ ਪਾਸੇ ਤਾਂ ਆਪਣੇ ਜਿਹੜਾ ਆਉਣ ਵਾਲੇ ਬੱਚੇ ਆ, ਨਵੀਂ ਜਨਰੇਸ਼ਨ ਆ, ਪੇਟ ਦੇ ਵਿੱਚ ਬੱਚਾ ਵੀ ਪਲ ਰਿਹਾ ਤੇ ਉਹ ਪਾਣੀ ਦੀ ਮਾਰ ਝੱਲ ਰਿਹਾ।
ਹੂੰ ਹੂੰ
ਅੱਜ ਜਿਹੜੀਆਂ ਬਿਮਾਰੀਆਂ ਜੇ ਤੁਸੀਂ ਦੇਖੋ ਤਾਂ ਜਿਹੜੇ ਕੈਂਸਰ ਵਰਗੀ ਬਿਮਾਰੀ ਆ, ਲਿਵਰ ਸਰੋਸ ਆ, ਸੇ ਤੇ ਬਾਕੀ ਮਤਲਬ ਜਿਹੜਾ ਹੈਗਾ ਕਾਲਾ ਪੀਲੀਆ, ਬੜੀਆਂ ਬਿਮਾਰੀਆਂ ਜਿਹੜੀਆਂ ਲੋਕੀ, ਮੈਂ ਇਹ ਕਹੂੰਗਾ ਇਸ ਵਾਅਦਾ ਕਰਕੇ ਵੀ ਇੱਕ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਵੀ ਮੈਂ ਕੋਈ ਦਵਾਈ ਨਹੀਂ ਖਾਂਦਾ, ਸਾਰਾ ਸਮਾਜ ਜਿਹੜਾ ਦਵਾਈਆਂ ਦੀ ਲਪੇਟ ਦੇ ਵਿੱਚ ਆਇਆ।
ਲਿਵਰ ਸਰੋਸਿਸ, ਕਾਲਾ ਪੀਲੀਆ, ਯੈਸ। ਹੂੰ ਹੂੰ ਬਿਲਕੁਲ।
ਕਿਉਂਕਿ ਮੈਂ ਜਦੋਂ ਚੁਰਾਸੀ ਦੇ ਵਿੱਚ ਬੀਏ ਕੀਤੀ ਸੀ ਡੀਐਮ ਕਾਲਜ ਤੋਂ, ਤੇ ਉਦੋਂ ਤਿੰਨ ਮੈਡੀਕਲ ਸੀ ਮੋਗੇ ਦੇ ਵਿੱਚ, ਤਿੰਨ ਮੈਡੀਕਲ ਅਸੀਂ ਲੈਂਦੇ ਹੁੰਦੇ ਸੀਗੇ ਦਵਾਈ, ਤੇ ਤਿੰਨ ਹਸਪਤਾਲ ਸੀ ਮੇਜਰ ਜਿਹੜੇ ਸੀਗੇ।
ਹਾਂਜੀ, ਠੀਕ ਹੈ ਜੀ। ਹੂੰ
ਤੇ ਅੱਜ ਨਾ ਤਾਂ ਹਸਪਤਾਲਾਂ ਦੀ ਘਾਟ ਆ, ਨਾ ਮੈਡੀਕਲ ਜਿਹੜੇ ਉਹਨਾਂ ਦੀ ਘਾਟ ਆ, ਸਟੋਰ ਧੜਾ ਧੜ।
ਹੂੰ ਹੂੰ
ਇਹ ਕਮੀ ਕਾਹਦੀ ਆ? ਸਰਕਾਰਾਂ ਦੀ ਕਮੀ ਆ, ਬਾਕੀ ਅਸੀਂ ਜਾਗੇ ਨਹੀਂ ਸੀ।
ਬਿਲਕੁਲ।
ਹੁਣ ਜਿਹੜਾ ਅਸੀਂ ਇਸ ਮਾਧਿਅਮ ਰਾਹੀਂ ਸਾਰੇ ਆਵਾਮ ਨੂੰ ਹੋਕਾ ਦਿੰਦੇ ਆ, ਔਰ ਕਿਸਾਨਾਂ ਨੂੰ ਵੀ, ਔਰ ਮਜ਼ਦੂਰਾਂ ਨੂੰ ਵੀ, ਔਰ ਦੁਕਾਨਦਾਰਾਂ ਨੂੰ ਵੀ, ਔਰ ਜਿਹੜੇ ਬੈਠੇ ਨੇ ਹੋਰ ਵੀ ਘਰਾਂ ਦੇ ਵਿੱਚ ਜਿਹੜੇ ਮਤਲਬ ਕਹਿੰਦੇ ਨੇ ਵੀ ਖਾਣੀ ਸਾਨੂੰ ਗਰਮੀ ਖਾ ਜੂ, ਸਾਨੂੰ ਬਾਹਰ ਨਿਕਲਣਾ ਪਊ, ਸਾਨੂੰ ਲੜਾਈ ਲੜਨੀ ਪਊਗੀ, ਸਾਨੂੰ ਮੈਦਾਨ 'ਚ ਆਉਣਾ ਪੈਣਾ, ਕਿਉਂਕਿ ਸਰਕਾਰਾਂ ਜਿਹੜੀਆਂ ਕੁੰਭ ਕਰਨੇ ਦੀ ਨੀਂਦ ਸੌ ਚੁੱਕੀਆਂ ਔਰ ਇਹਨਾਂ ਨੂੰ ਜਗਾਉਣਾ ਬੜਾ ਔਖਾ ਆ।
ਹੂੰ ਅੱਛਾ, ਹਾਂਜੀ, ਬਿਲਕੁਲ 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 ਬਿਲਕੁਲ
ਸਾਨੂੰ ਅੱਜ ਸੰਘਰਸ਼ ਲੜਦਿਆਂ ਨੂੰ ਉੱਥੇ ਦੇਖੋ ਬਾਰਡਰਾਂ ਤੇ ਤੇਰਾਂ ਫਰਵਰੀ ਤੋਂ ਅਸੀਂ ਡਟੇ ਹੋਏ ਹਾਂ, ਹਾਲੇ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਬਿਲਕੁਲ ਛੇ ਮਹੀਨੇ ਹੋ ਗਏ। ਹੂੰ।
ਤੇ ਪਰ ਅਸੀਂ ਇਹ ਪ੍ਰਣ ਕੀਤਾ ਹੋਇਆ, ਤਹੱਈਆ ਕੀਤਾ ਹੋਇਆ, ਸਾਡੀ ਜ਼ਿੰਦਗੀ ਰਵੇ ਨਾ ਰਵੇ, ਪਰ ਅਸੀਂ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਆਮ ਲੋਕਾਂ ਲਈ, ਛੋਟੇ ਦੁਕਾਨਦਾਰਾਂ ਲਈ ਕੁਛ ਨਾ ਕੁਛ ਸੋਧ ਕਰਾ ਕੇ ਹਟਣਾ।
ਠੀਕ ਹੈ ਪ੍ਰਧਾਨ ਜੀ, ਜਿਹੜਾ ਇਹ ਫਿਰ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ ਤੇ ਜੇ ਸਰਕਾਰ ਫੇਰ ਨਾ ਜਾਗੀ ਤਾਂ ਪੰਦਰਾਂ ਸਤੰਬਰ ਨੂੰ ਬੰਨ ਮਾਰਨ ਦਾ ਪ੍ਰੋਗਰਾਮ ਜਿਹੜਾ ਕਾਲੇ ਪਾਣੀ ਦੇ ਮੋਰਚੇ ਵੱਲੋਂ ਦਿੱਤਾ ਗਿਆ ਹੈ।
ਦੇਖੋ ਜੀ, ਸਾਡੀ ਬੀਕੇਯੂ ਖੋਸਾ ਪੰਜਾਬ ਰਜਿਸਟਰਡ ਚਾਰ ਸੌ ਪਚਾਸੀ ਨੰਬਰ ਆ, ਜਿਹੜੀ ਕਿ ਟੋਟਲ ਪੰਜਾਬ ਦੇ ਵਿੱਚ ਸਾਡੇ ਜਿਹੜੇ ਕੇਡਰ ਚੱਲ ਰਹੇ ਨੇ, ਔਰ ਜਿੱਥੇ ਵੀ ਲੋੜ ਹੋਊਗੀ, ਜਿੰਨੇ ਵੀ ਬੰਦਿਆਂ ਦੀ ਲੋੜ ਹੋਊਗੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਸਾਡੇ ਆਗੂ ਪਹੁੰਚਣਗੇ।
ਹੂੰ ਹੂੰ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਦਸ ਡਿਊਟੀਆਂ ਲਾਊਗਾ ਔਰ ਇਸ ਪਾਣੀ ਨੂੰ ਕੋਈ ਸਾਨੂੰ ਰੋਕ ਨਹੀਂ ਸਕਦਾ ਲੜਾਈ ਲੜਨ ਨੂੰ, ਕਿਉਂਕਿ ਇਹ ਇੱਕ ਮੇਜਰ ਇਨਸੀਡੈਂਟ ਆ ਜਿਹੜਾ ਲੋਕਾਂ ਨਾਲ ਵਾਪਰ ਰਿਹਾ।
ਠੀਕ ਹੈ ਜੀ। ਹੂੰ ਹੂੰ ਬਿਲਕੁਲ। ਤੁਹਾਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਜੇਕਰ ਹੁਣ ਨਾ ਇਹ ਮੋਰਚਾ ਸਫਲ ਹੋਇਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਬਹੁਤ ਮੁਸ਼ਕਲ ਹੋ ਜਾਣਾ? ਕਿਉਂਕਿ
ਦੇਖੋ ਜੀ, ਮੈਂ ਸਮਝਦਾ ਵੀ ਅੱਜ ਲੋਕੀ ਜਾਗੇ ਹੋਏ ਨੇ, ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਉਹ ਤਾਂ ਲੜਾਈ ਨਹੀਂ ਲੜ ਸਕੂ, ਕਿਉਂਕਿ ਸਾਰਿਆਂ ਦਾ ਤਹੱਈਆ ਬਾਹਰ ਜਾਣ ਦਾ ਰੁੱਖ ਅਪਣਾ ਚੁੱਕੇ ਨੇ ਲੋਕ।
ਹਾਂਜੀ। ਹੂੰ ਇਹ ਅਪਣਾ ਚੁੱਕਿਆ।
ਸਾਨੂੰ ਲੋਕਾਂ ਨੂੰ ਜਗਾਉਣਾ ਪਊਗਾ। ਸਾਨੂੰ ਵੇਖ ਕੇ ਜੇ ਪੰਜ ਭਰਾ ਵੀ ਇੱਕ ਪਿੰਡ ਚੋਂ ਉੱਠ ਖੜੇ ਤੇ ਕਿੱਡਾ ਕਾਫਲਾ ਬਣ ਜਾਊਗਾ
ਬਿਲਕੁਲ ਜੀ, ਬਿਲਕੁਲ।
ਵੀ ਇਹ ਘਰ ਬਾਰ ਛੱਡ ਕੇ ਜਾਂਦੇ ਨੇ। ਇਸ ਕਰਕੇ ਜਿਹੜੀ ਪਾਣੀਆਂ ਦੀ ਲੜਾਈ ਮੈਂ ਸਮਝਦਾ ਅੱਜ ਆਪਾਂ ਨੂੰ ਹਰੇਕ ਘਰ ਨੂੰ ਲੜਨੀ ਪੈਣੀ ਹੈ, ਘਰ ਨੂੰ।
ਹਰ ਇੱਕ ਨੂੰ ਉੱਠਣਾ ਪੈਂਦਾ। ਹੂੰ ਹਰ ਇੱਕ ਦੀ ਸਾਂਝੀ ਲੜਾਈ।
ਜੇ ਕਹੀਏ ਨਾ ਵੀ ਇਕੱਲਾ ਮੈਂ ਲੜੂੰਗਾ, ਮੇਰੀ ਇਕੱਲੇ ਦੀ ਲੜਾਈ ਨਹੀਂ, ਨਾ ਡਾਕਟਰ ਲੂੰਬੇ ਤੁਹਾਡੀ ਲੜਾਈ ਆ, ਨਾ ਕਿਸੇ ਕੋਈ ਡਾਕਟਰਾਂ ਦੀ ਲੜਾਈ ਆ, ਨਾ ਕਿਸੇ ਸਰਕਾਰਾਂ ਦੀ ਲੜਾਈ ਆ, ਸਾਨੂੰ ਟੋਟਲ ਆਵਾਮ ਨੂੰ ਲੜਨੀ ਪੈਣੀ ਆ।
ਬਿਲਕੁਲ ਬਿਲਕੁਲ। ਸਾਰਿਆਂ ਦੀ ਸਾਂਝੀ ਲੜਾਈ।
ਔਰ ਮੈਂ ਇਸ ਮੀਟਿੰਗ ਰਾਹੀਂ ਦੱਸਣਾ ਚਾਹੁੰਦਾ ਵੀ ਅਸੀਂ ਇਹ ਲੜਾਈ ਦੇ ਵਿੱਚ ਯੋਗਦਾਨ ਸੌ ਪਰਸੈਂਟ ਪਾਵਾਂਗੇ।
ਠੀਕ ਹੈ ਜੀ।
ਤਨ ਮਨ ਤੇ ਧਨ ਨਾਲ ਲੜਾਈ ਲੜਾਂਗੇ। ਜਿੱਥੇ ਵੀ ਸਾਡੀ ਲੋੜ ਹੋਊਗੀ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ, ਚਾਹੇ ਕਿੰਨੀ ਵੱਡੀ ਮਰਜ਼ੀ ਕੁਰਬਾਨੀ ਦੇਣੀ ਪੈ ਜੇ, ਪਰ ਲੋਕਾਂ ਨੂੰ ਦੁੱਧ ਵਰਗਾ ਸਾਫ਼ ਪਾਣੀ ਜਿਵੇਂ ਅੱਗੇ ਬੁੱਕਾਂ 'ਚ ਪੀਂਦੇ ਸੀ ਉਵੇਂ ਪਿਆਵਾਂਗੇ ਜੇ ਜ਼ਿੰਦਗੀ ਰਹੀ।
ਬਹੁਤ ਬਹੁਤ ਧੰਨਵਾਦ। ਹੂੰ ਹੂੰ ਉਵੇਂ ਬਿਨਾਂ ਜਿਹੜੇ ਬੁੱਢੇ ਦਰਿਆ ਨੂੰ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਉਹਦਾ ਨਾਮ ਰੱਖਿਆ ਸੀਗਾ, ਤੇ ਉਹਨੂੰ ਤਾਂ ਵੈਸੇ ਹੀ ਸਾਨੂੰ ਸਿੱਖ ਧਰਮ ਦੇ ਵਿੱਚ ਕਿੰਨਾ ਪਵਿੱਤਰ ਜਗ੍ਹਾ ਉਹਦੀ ਬਣ ਗਈ ਹੈ, ਤੇ ਉਹਨੂੰ ਪਵਿੱਤਰ ਕਰਨਾ ਤਾਂ ਸਭ ਤੋਂ ਪਹਿਲਾ ਸਾਡਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰੀ ਕੰਮ ਆ ਜੀ। ਦੇਖੋ, ਸਾਨੂੰ ਜਾਗਣ ਦੀ ਲੋੜ ਆ। ਜੇ ਛਿਹੱਤਰ ਸਾਲਾਂ 'ਚ ਸਰਕਾਰਾਂ ਨਹੀਂ ਜਾਗੀਆਂ ਤੇ ਅੱਜ ਸਾਡੇ ਕੋਲ ਸਮਾਂ ਬੀਤਦਾ ਜਾ ਰਿਹਾ, ਤੇ ਜੇ ਬਿਮਾਰੀਆਂ ਨੇ ਸਾਰੇ ਬੰਦੇ ਮੰਜਿਆਂ ਤੇ ਪਾ ਦਿੱਤੇ ਤੇ ਅਸੀਂ ਲੜਾਈ ਨਹੀਂ ਲੜ ਸਕਦੇ।
ਬਿਲਕੁਲ ਬਿਲਕੁਲ ਨਹੀਂ ਲੜ ਸਕਾਂਗੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।